ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਚੜ੍ਹਦੀ ਕਲਾ ਹੋ ਜਾਵੇ। ਸਤਿ ਸ੍ਰੀ ਅਕਾਲ।
ਨਿਹਾਲ ਹੋ ਜਾਵੇ, ਲਾਡਲੀਆਂ ਫੌਜਾਂ ਦੇ ਮਾਲਕ ਕਲਗੀਧਰ ਦੇ ਮੇਵਤਾ ਜੀ ਦੇ ਪਾਵਨ ਪਵਿੱਤਰ ਕਬਰ ਚਰਨਾਂ ਨੂੰ ਭਾਵੇ, ਸੁਣ ਕੇ ਨਿਹਾਲ ਹੋ ਜਾਵੇ, ਫਤਿਹ ਪਾਵੇ। ਸਤਿ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਕੌਮੀ ਇਨਸਾਫ ਮੋਰਚਾ ਸੱਤ ਜਨਵਰੀ ਦੋ ਹਜ਼ਾਰ ਤੇਈ ਤੋਂ ਲਗਾਤਾਰ ਜਾਰੀ ਆ। ਅਸੀਂ ਉੱਥੇ ਡਟੇ ਬੈਠੇ ਹਾਂ। ਇਹ ਅੱਜ ਦੀ ਕਾਲ ਸੀ ਮੋਰਚੇ ਵੱਲੋਂ, ਸਾਰੀਆਂ ਜਥੇਬੰਦੀਆਂ ਵੱਲੋਂ ਵੀ ਅਸੀਂ ਦਿੱਲੀ ਜਾਣਾ, ਉੱਥੇ ਅਰਦਾਸ ਕਰਨੀ ਸੀ, ਪਰ ਇੱਥੇ ਸਾਨੂੰ ਰੋਕ ਲਿਆ ਗਿਆ। ਕਿੰਨਾ ਚਿਰ ਅਸੀਂ ਰੁਕੇ ਰਹਾਂਗੇ? ਜਾਂ ਤਾਂ ਉਹ ਜੇ ਕਾਲ ਦੇਣੀ ਆ ਫਿਰ ਜਾਂ ਫਿਰ ਦਿੱਲੀ ਜਾਣਾ ਚਾਹੀਦਾ, ਬੈਰੀਕੇਡ ਪੱਟ ਦੇਣੇ ਚਾਹੀਦੇ ਨੇ। ਤੇ ਦਿੱਲੀ ਤੁਹਾਡੇ ਸਾਹਮਣੇ ਆ, ਦਸ ਤਰੀਕ ਨੂੰ ਜਿਹੜਾ ਚੰਡੀਗੜ੍ਹ ਦੇ ਵਿੱਚ ਕਾਲ ਦਿੱਤੀ ਸੀ ਵੀ ਯੂਨੀਵਰਸਿਟੀ 'ਚ ਪਹੁੰਚਣਾ, ਹਰ ਹਾਲਾਤ 'ਚ ਪਹੁੰਚਣਾ ਹੈ। ਤੇ ਲੋਕਾਂ ਨੇ ਫਿਰ ਕੀ ਕਰਿਆ? ਬੜੀ ਬੈਰੀਕੇਡ ਕੀਤੀ, ਬੈਰੀਕੇਡ ਪੱਟ ਪੱਟ ਕੇ ਪਰਾਂ ਸਿੱਟਤੇ,
ਸਾਹਮਣੇ ਬਾਬਾ।
ਬੈਰੀਕੇਡ ਪੱਟ ਪੱਟ ਕੇ ਸਾਰੇ ਸਿੱਟਤੇ ਤੇ ਸਾਰੇ ਲੋਕ ਯੂਨੀਵਰਸਿਟੀ 'ਚ ਗਏ। ਅਸੀਂ ਵੀ ਗਏ, ਬੈਰੀਕੇਡ ਰੋਕ ਨਹੀਂ ਸਕੀ ਲੋਕਾਂ ਨੂੰ। ਇੱਥੇ ਕਿਉਂ ਰੋਕ ਰਹੀ ਆ? ਅਸੀਂ ਜਾਣਾ ਨਹੀਂ ਚਾਹੁੰਦੇ ਉੱਥੇ। ਇੱਥੇ ਇੱਥੇ ਗੱਲਾਂ ਨਾਲ ਕੜਾ ਕੜਾ ਕਰਕੇ ਜਾਣੀ ਇੱਥੇ ਲੋਕਾਂ ਨੂੰ ਬਸ ਗੱਲਾਂ ਸੁਣਾ ਕੇ ਮੋੜ ਦੇਣਾ ਚਾਹੁੰਦੇ।
ਨਹੀਂ ਨਾ, ਸੰਸਥਾ ਵੱਲੋਂ ਜਾਂ ਹੋਰ ਕ- ਜਥੇਬੰਦੀਆਂ ਵੱਲੋਂ ਤਾਂ ਤੁਹਾਡਾ ਸਮਰਥਨ ਦਿੱਤਾ ਜਾ ਰਿਹਾ ਵੀ ਉਹ ਸਾਡੇ ਤੁਹਾਡੇ ਨਾਲ ਹੈ ਵੀ ਤੁਹਾਡਾ
ਅਸੀਂ ਕਹਿੰਦੇ ਵੀ ਸਮਰਥਨ ਸਾਡੇ ਨਾਲ ਆ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ, ਜਿੰਨੇ ਵੀ ਇੱਥੇ ਆਏ ਸਭ ਦਾ ਧੰਨਵਾਦ ਆ, ਕੱਲੇ ਕੱਲੇ ਦਾ ਧੰਨਵਾਦ ਆ।
ਜਥੇਦਾਰ ਜੀ, ਕਿਉਂ ਤੁਹਾਡੇ ਸਿਰਫ ਇਹ ਮੋਰਚਾ ਤੁਸੀਂ ਕਹਿ ਰਹੇ ਹੋ, ਕਿਉਂ ਨਹੀਂ ਕਾਮਯਾਬ ਹੋ ਰਹੀ?
ਉਹ ਆਉਂਦੇ ਨੇ।
ਕੀ ਇਹਦੇ ਵਿੱਚ ਕੀ ਕਾਰਨ ਹੋ ਸਕਦੇ ਆ?
ਤੇ ਹੁਣ ਜਿਹੜੇ ਤਾਲਮੇਲ ਕਮੇਟੀ ਹੈ, ਇਹ ਤਾਂ ਉਹਨਾਂ ਨਾਲ ਗੱਲ ਕਰੋ ਨਾ। ਅਸੀਂ ਤਾਂ ਉੱਥੇ ਬੈਠੇ ਆ, ਤਾਲਮੇਲ ਕਮੇਟੀ ਨੂੰ ਇਹ ਪੁੱਛੋ ਵੀ ਤੁਹਾਡੀ ਹਾਜ਼ਰੀ ਕਿੰਨੀ ਕੁ ਆ ਉੱਥੇ।
ਸੱਤ ਜਨਵਰੀ ਦੋ ਹਜ਼ਾਰ ਤੇਈ ਤੋਂ ਲੱਗਿਆ ਹੋਇਆ ਤੁਹਾਡਾ ਮੋਰਚਾ, ਅੱਜ ਵੀ ਜਾਣਾ ਸੀਗਾ। ਜਿਵੇਂ ਅੱਜ ਤੁਹਾਨੂੰ ਨਹੀਂ ਜਾਣ ਦਿੱਤਾ ਜਾਵੇਗਾ, ਫਿਰ ਤੁਹਾਡੀ ਅਗਲੀ ਰਣਨੀਤੀ ਜਾਂ ਤੁਹਾਡਾ ਅਗਲਾ ਕਦਮ ਕੀ ਹੋਊਗਾ?
ਇਹ ਤਾਂ ਹੁਣ ਉਹ ਹੀ ਦੱਸਣਗੇ, ਉਹ ਦੱਸਣਗੇ ਜਿਹੜੇ ਲੈ ਕੇ ਆਏ ਨੇ। ਇਹ। ਜੇ ਜਾਣਾ ਸੀ ਜਾਣਾ ਹੀ ਸੀ, ਫਿਰ ਕਿਉਂ ਨਹੀਂ ਪੱਟ ਸਕਦੇ ਸੀ ਗੇਟ?
ਤੇ ਜ-
ਸਕਦੇ ਆ।
ਕੁਝ ਨਾਰਾਜ਼ਗੀਆਂ ਬਾਬਾ ਜੀ ਤੁਹਾਡੀ ਲੱਗਦੀਆਂ ਨੇ।
ਹੁਣ ਦੀਆਂ ਨਾਰਾਜ਼ਗੀ ਦੇ ਪਰਸੋਂ ਚੌਥੇ ਅਧਿਕਾਰੀ ਆਏ ਸੀਗੇ, ਉਹਨਾਂ ਨੇ ਇਹੀ ਕਿਹਾ ਵੀ ਤੁਸੀਂ ਮੁਲਤਵੀ ਕਰ ਦਿਓ। ਤੁਸੀਂ ਅਸੀਂ ਉਹਨਾਂ ਨੂੰ ਇਹ ਕਹਿੰਦੇ ਵੀ ਜਿੱਥੇ ਅਸੀਂ ਜਾਵਾਂਗੇ, ਜਿੱਥੇ ਤੁਸੀਂ ਰੋਕੋਗੇ ਰੁਕ ਜਾਂਗੇ। ਇਹਦਾ ਮਤਲਬ ਕੀ ਆ? ਉਹਨਾਂ ਨੇ ਤਾਂ ਰੋਕਤਾ, ਇੱਥੇ ਬੈਠੇ ਰਹੇ, ਹੁਣ ਗੱਲਾਂ ਕਰੀ ਜਾਣ, ਸੁਣਾਈ ਜਾਣ, ਜਿਹਨੂੰ ਲੋਕਾਂ ਨੂੰ ਸੁਣਾਉਣੀ ਗੱਲਾਂ।
ਜਿਵੇਂ ਇੱਕ ਸਾਲ ਪਹਿਲਾਂ ਕਿਸਾਨੀ ਅੰਦੋਲਨ ਵੀ ਇੱਥੇ ਹੀ ਸੀਗਾ, ਤੁਸੀਂ ਦੇਖਿਆ ਹੋਣਾ।
ਕਿਉਂ ਰੁਕੀ ਅਸੀਂ? ਜਦੋਂ ਜਾਣ ਦਿੱਤੀ ਜਾਂ ਫਿਰ ਜ- ਦਿਓ ਨਾ ਗੱਲ।
ਨਹੀਂ, ਇੱਕ ਗੱਲ ਪੋਜ਼ਿਟਿਵ ਨਹੀਂ ਹੈ ਕਿ ਪਹਿਲੀ ਵਾਰ ਕਿਸਾਨ ਧਿਰਾਂ ਲੈਫਟ ਧਿਰਾਂ ਵੀ ਇਹਦੇ ਵਿੱਚ ਆਈਆਂ ਨੇ ਮੋਰਚੇ ਲਈ, ਲਖੂਮੀ ਸਾਹਿਬ।
ਜਿਹੜੀਆਂ ਕਿਸਾਨ ਧਿਰਾਂ ਨੇ ਸਾਰੇ ਸਤਿਕਾਰਯੋਗ ਨੇ, ਉਹ ਸਾਰੀਆਂ ਪਹਿਲੇ ਦਿਨ ਤੋਂ ਹੀ ਖੜੀਆਂ ਨੇ ਮੋਰਚੇ ਨਾਲ।
ਇੱਕ ਪੰਜਾਬ 'ਚ ਵਰਤਾਂਤ ਬੜਾ ਸੀ ਇੱਕ ਕਾਮਰੇਡ ਵਰਸਸ ਸਿੱਖ ਦਾ, ਉਹ ਨਹੀਂ ਟੁੱਟ ਟੁੱਟ ਰਿਹਾ ਕਿਤੇ ਕਿਤੇ ਕਿਤੇ।
ਦੇਖੋ, ਉਹ ਤਾਂ ਪਹਿਲਾਂ ਟੁੱਟਿਆ ਹੋਇਆ, ਕੁਝ ਜਿਹੜੇ ਉਹ ਹੁੰਦੇ ਨੇ ਨਾ ਉਹ ਕਰਦੇ ਨੇ ਇਹ, ਬਾਕੀ ਜਿਹੜੇ ਲੋਕ ਨੇ ਹੈ ਤਾਂ ਪੰਜਾਬ ਦੇ ਨੇ ਨਾ, ਕਿਸੇ ਪਾਰਟੀ ਹੋਣ, ਚਾਹੇ ਕਾਂਗਰਸ ਵਾਲੇ ਨੇ, ਚਾਹੇ ਉਹ ਅਕਾਲੀ ਨੇ, ਚਾਹੇ ਬਾਦਲ ਕੇ ਨੇ, ਹੈ ਤਾਂ ਸਿੱਖ ਨੇ ਨਾ, ਚਾਹੇ ਉਹ ਕਾਮਰੇਡ ਨੇ, ਹੈ ਤਾਂ ਸਿੱਖ ਨੇ ਨਾ, ਪੰਜਾਬ ਦੇ ਜੰਮੇ ਜਾਏ ਨੇ ਨਾ।
ਨਹੀਂ, ਉਹਨਾਂ ਨੇ ਪਹਿਲਾਂ ਉਹਨਾਂ ਨੇ ਪਹਿਲਾਂ ਇੱਕ ਲੜਾਈ ਲੜੀ ਹੈ ਕਿ ਇੱਕ ਤਜਰਬਾ ਹੈ ਲੜਾਈ ਦਾ, ਕੀ ਪੋਜ਼ਿਟਿਵ ਰਿਜ਼ਲਟ ਆ ਸਕਦਾ ਕਿ ਉਸ ਤਰ੍ਹਾਂ ਸਾਥ ਦੇ ਰਹੀਆਂ ਨੇ?
ਤੇ ਆ ਸਕਦਾ ਆ ਸਕਦਾ ਸਾਰਾ ਕੁਝ ਹੋ ਸਕਦਾ ਜਦੋਂ ਅਸੀਂ ਇੱਕ ਮਨ ਇੱਕ ਚਿੱਤ ਹੋ ਕੇ ਲੜ ਪਈਏ। ਪਰ ਸਰਕਾਰਾਂ ਨਹੀਂ ਉਹਨਾਂ ਨੂੰ ਛੱਡਣਾ ਚਾਹੁੰਦੀਆਂ, ਕੋਈ ਸਾਡੇ ਬੰਦੇ ਨੇ ਆਪਦੇ ਜਿਹੜੇ ਨਹੀਂ ਛਡਾਉਣਾ ਚਾਹੁੰਦੇ। ਧਾਰਮਿਕ ਆਗੂ, ਰਾਜਨੀਤਿਕ ਆਗੂ ਉਹ ਨਹੀਂ ਚਾਹੁੰਦੇ ਵੀ ਭਾਈ ਜਗਤਾਰ ਸਿੰਘ ਹੁਣ ਹਵਾਰਾ ਹੁਣੀ ਬਾਹਰ ਆਉਣ। ਜੇ ਭਾਈ ਜਗਤਾਰ ਸਿੰਘ ਹਵਾਰਾ ਅੱਜ ਬਾਹਰ ਆਉਂਦਾ ਤਾਂ ਇਹਨਾਂ ਲੋਕਾਂ ਦੀਆਂ ਸਿਆਸੀ ਜਿਹੜੀਆਂ ਕੁਰਸੀਆਂ ਨੇ ਉਹ ਹਿੱਲ ਜਾਂਦੀਆਂ ਨੇ, ਉਹ ਹਿੱਲਦੀਆਂ ਨੇ ਸਰਕਾਰੀ।
ਉਹਨਾਂ ਵੱਲੋਂ
ਉਹਨਾਂ ਨੂੰ ਪਤਾ ਵੀ ਸਾਨੂੰ ਕਿਸੇ ਨੇ ਆਉਣਾ ਆਉਣ ਨੇ, ਧਾਰਮਿਕ ਨੇ ਵੱਡੇ। ਹੁਣ ਭਾਈ ਜਗਤਾਰ ਸਿੰਘ ਹਵਾਰਾ ਸਰਬੱਤ ਖਾਲਸੇ ਨੇ ਉਹਨੂੰ ਜਥੇਦਾਰ ਥਾਪਿਆ ਤੇ ਜਿੱਦਣ ਉਹ ਬਾਹਰ ਆ ਗਿਆ ਫਿਰ ਉਹ ਤਖਤ ਤੇ ਬੈਠੂਗਾ। ਜਿਹੜੇ ਉੱਥੇ ਬੈਠੇ ਨੇ ਬਾਦਲ ਕੇ ਉਹਨਾਂ ਦਾ ਕੀ ਹਾਲ ਹੋਊਗਾ? ਉਹ ਨਹੀਂ ਚਾਹੁੰਦੇ ਵੀ ਤੂੰ ਜਗਤਾਰ ਸਿੰਘ ਹਵਾਰਾ ਬਾਹਰ ਆਵੇ।
ਤੁਸੀਂ ਬਾਬਾ ਜੀ ਕੀ ਚਾਹੁੰਦੇ ਹੋ?
ਉਹਨਾਂ ਵੱਲੋਂ ਇਹ ਕਿਹਾ ਜਾਂਦਾ ਉਹਨਾਂ ਵੱਲੋਂ ਇਹ ਕਿਹਾ ਜਾਂਦਾ ਕਿ ਜਦੋਂ ਉਹ ਬਾਹਰ ਆ ਗਏ ਤਾਂ ਮਾਹੌਲ ਖਰਾਬ ਹੋ ਜਾਊਗਾ, ਵੀ ਬੜਾ ਕੁਛ ਨਾ ਕੁਛ ਗਲਤ।
ਮਾਹੌਲ ਕਿਵੇਂ ਖਰਾਬ ਹੋ ਜਾਊਗਾ? ਆਹੀ ਤਾਂ ਬਿਮਾਰੀ ਆ। ਕਿਸੇ ਦੇ ਆਉਣ ਨਾਲ ਮਾਹੌਲ ਕਿਵੇਂ? ਜਿਹੜੇ ਬੰਦੇ ਨੇ ਤੀਹ ਸਾਲ ਕਾਨੂੰਨ ਦੀ ਸਜ਼ਾ ਕੱਟ ਲਈ, ਕਾਨੂੰਨ ਦੇ ਮੁਤਾਬਕ, ਸੰਵਿਧਾਨ ਦੇ ਮੁਤਾਬਕ ਉਹਦਾ ਰਾਈਟ ਬਣਦਾ। ਜੇ ਉਹ ਕੋਈ ਗੜਬੜ ਕਰਦਾ ਕਿ ਕਾਨੂੰਨ ਫੇਰ ਫੜ ਲਿਆ ਉਹਨੂੰ, ਫੇਰ ਪੁਲਿਸ ਮਰ ਗਈ, ਕਾਨੂੰਨ ਖਤਮ ਹੋ ਗਿਆ ਇੱਥੇ ਦਾ। ਜੇ ਕੋਈ ਗੱਲ ਕਰਨਗੇ, ਅਪਰਾਧ ਕਰਨਗੇ, ਫਿਰ ਫੜ ਲੈਣ ਉਹ। ਜਦੋਂ ਉਹਨਾਂ ਦਾ ਰਾਈਟ ਬਣਦਾ, ਤੀਹ ਸਾਲ ਤੋਂ ਬੰਦ ਨੇ, ਬੱਤੀ ਸਾਲਾਂ ਤੋਂ ਬੰਦ ਨੇ, ਕਿਉਂ ਨਹੀਂ ਛੱਡੇ ਜਾ ਰਹੇ? ਸੰਵਿਧਾਨ ਕਹਿੰਦਾ, ਕਾਨੂੰਨ ਕਹਿੰਦਾ ਵੀ ਉਹ ਬਾਹਰ ਆਉਣੇ ਚਾਹੀਦੇ ਨੇ, ਪਰ ਨਹੀਂ ਇਹ ਲੋਕ ਆਉਣ ਦਿੰਦੇ, ਨਹੀਂ ਸਰਕਾਰਾਂ ਚਾਹੁੰਦੀਆਂ। ਜੇ ਲਿਖ ਕੇ ਦਿੱਤਾ ਜਾਵੇ, ਰਾਜੀਵ ਗਾਂਧੀ ਇੱਥੇ ਦਾ ਪ੍ਰਧਾਨ ਮੰਤਰੀ ਰਿਹਾ, ਉਹਨੂੰ ਮਾਰਨ ਵਾਲੇ ਲੋਕ ਉੱਥੇ ਤਾਮਲਾਂ ਨੇ ਛਡਾ ਲਏ ਮਤੇ ਪਾ ਕੇ ਵੀ ਸਾਡਾ ਕੋਈ ਇਹਨਾਂ ਤੇ ਅਸੀਂ ਖਤਰਾ ਨਹੀਂ ਹੈਗਾ। ਕੀ ਗੱਲ, ਸਾਡੇ ਪੰਜਾਬ ਦੇ ਅਖੌਤੀ ਪੰਥਕ ਬਾਦਲ ਕਾਲਣਾ ਨੇ ਕਿਉਂ ਨਹੀਂ ਪਾਈ ਪੰਦਰਾਂ ਸਾਲ ਪਹਿਲਾਂ ਇਹਨਾਂ ਨੇ? ਇਹ ਜਿਹੜੇ ਹੁਣ ਵਾਲੇ ਨੇ ਇਹਨਾਂ ਨੇ ਕਿਉਂ ਨਹੀਂ ਮਤਾ ਪਾਇਆ?
ਤਿੰਨ ਸਾਲਾਂ ਤੋਂ ਮੋਰਚਾ ਵੀ ਉੱਥੇ ਹੈਗਾ ਜੀ, ਫਿਰ ਮੋਰਚਾ ਕਿਉਂ ਨਹੀਂ ਅੱਜ ਤੱਕ ਸੀਟ ਨਹੀਂ ਮਿਲ ਸਕਿਆ ਜੀ?
ਇਹ ਤਾਂ ਮੋਰਚੇ ਦੇ ਆਗੂਆਂ ਨੂੰ ਪੁੱਛੋ ਜਾ ਕੇ। ਜਿਹੜੇ ਬੰਦੇ ਮੋਰਚੇ ਦੇ ਆਗੂ ਨੇ ਉਹਦਾ ਪੰਜਾਬ ਦੇ ਸੀਐਮ ਨੂੰ ਤਾਂ ਮਿਲ ਨਹੀਂ ਸਕਦੇ, ਤਿੰਨ ਸਾਲਾਂ 'ਚ ਨਹੀਂ ਮਿਲ ਸਕੇ, ਉਸ ਤੱਕ ਪਹੁੰਚ ਹੀ ਨਹੀਂ ਹੋਈ, ਪ੍ਰਧਾਨ ਮੰਤਰੀ ਤੱਕ ਕਿੱਥੇ ਪਹੁੰਚ ਜਾਣਗੇ?
ਬਾਬਾ ਜੀ, ਤੁਸੀਂ ਹੁਣ ਕੀ ਚਾਹੁੰਦੇ ਹੋ ਵੀ ਉਹਨਾਂ ਦੇ ਜੇ ਪੈਰੋਲ ਹੋਵੇ ਕਿ ਉਹ ਇੱਥੇ ਸ਼ਿਫਟ ਹੋਣ? ਤੁਹਾਡਾ ਇਹਦੇ ਬਾਰੇ ਕੀ ਕਹਿਣਾ ਜੀ?
ਅਸੀਂ ਕਹਿੰਦੇ ਪਰੋਲ ਹੋਵੇ, ਸਾਨੂੰ ਸ਼ਿਫਟਿੰਗ ਨਹੀਂ ਚਾਹੀਦੀ, ਅਸੀਂ ਪਰੋਲ ਮੰਗਦੇ ਹਾਂ ਉਹਦੀ, ਉਦੋਂ ਬਾਅਦ ਜ਼ਮਾਨਤ ਹੋ ਜੂਗੀ, ਛਡਾ ਲਾਂਗੇ।
ਅੱਛਾ ਜੀ, ਫਿਰ ਪੈਰੋਲ ਦੇ ਵਿੱਚ ਅੜਿੱਕਾ ਕੌਣ ਕੌਣ ਡਾ ਰਿਹਾ ਜੀ?
ਇਹ ਇਹੀ ਪਾਈ ਜਾਂਦੇ ਨੇ ਜਿਹੜੇ ਅੱਗੋਂ ਇੱਥੇ ਬੈਠੇ ਨੇ, ਉਹੀ ਕਹੀ ਜਾਂਦੇ ਨੇ ਪਹਿਲਾਂ ਉਹਦੀ ਸ਼ਿਫਟਿੰਗ ਕਰੋ, ਪਰੋਲ ਬਾਅਦ ਚ ਕਰਾ ਲਾਂਗੇ। ਇਹ ਇਹਨਾਂ ਨੇ ਆਪ ਕਿਹਾ ਵੀ ਪਰੋਲ ਕਰੋ, ਉਹਨਾਂ ਦੀ ਸ਼ਿਫਟ ਕਰ ਦਿਓ ਇੱਥੇ।
ਇਹ ਫਿਰ ਲੱਗਦਾ ਵੀ ਆਪਣਾ ਜਿਵੇਂ ਇਹ ਸਮਰਥਨ ਦੇ ਵਿੱਚ ਵੀ ਆਪਣਾ ਇਹ ਰਾਜਨੀਤਿਕ ਰੋਟੀਆਂ ਸੇਕਣ ਆਏ ਹੋਏ ਨੇ ਫਿਰ ਇਹ।
ਅਧਿਕਾਰ
ਇਹ ਤਾਂ ਹੁਣ ਇਹਨਾਂ ਨੂੰ ਪੁੱਛ ਲਓ। ਇਹ ਰਾਜਨੀਤੀ ਧੜੇ ਵੀ ਨਹੀਂ ਹੈਗੇ, ਤਾਂ ਸਾਰੇ ਦੂਜੇ ਹੀ ਨੇ। ਰਾਜਨੀਤੀ ਤਾਂ ਸਾਰੇ ਜਿਹੜੇ ਹੈਗੇ ਨੇ ਇਹਦੇ ਵਿੱਚ ਆਪਣੇ ਕਿਸਾਨ ਜਥੇਬੰਦੀਆਂ ਆਈਆਂ ਹੋਈਆਂ, ਸਮਾਜ ਸੇਵੀ ਜਥੇਬੰਦੀਆਂ, ਗੱਲ ਤਾਂ ਜਿਹੜੀ ਤਾਲਮੇਲ ਕਮੇਟੀ ਆ ਨਾ ਉਹਨੇ ਕਰਨੀ ਹੁੰਦੀ ਆ, ਰਾਬਤਾ ਤਾਂ ਉਹਨਾਂ ਦੇ ਨਾਲ ਆ ਸਾਰਿਆਂ ਦਾ।
ਜਿਸ ਤਰ੍ਹਾਂ ਤੁਸੀਂ ਪੈਰੋਲ ਦੀ ਗੱਲ ਕਰ ਰਹੇ ਹੋ ਜੀ, ਕੀ ਜਿਹੜੇ ਹੈਗੇ ਕੇਂਦਰ ਸਰਕਾਰ ਉਹਦੇ ਲਈ ਐਗਰੀ ਸੀਗੀ ਜਿਸ ਤਰ੍ਹਾਂ ਜੀ ਹੋਈ ਗੱਲਬਾਤ ਤੁਹਾਡੀ ਕਦੋਂ ਹੋਈ ਹੈ ਜੀ?
ਬਿਲਕੁਲ ਐਗਰੀ ਸੀ, ਬਿਲਕੁਲ ਬਿਲਕੁਲ ਇਹਨਾਂ ਨੂੰ ਹੋਈ ਆ, ਸਾਰੇ ਹੋਈ ਆ। ਇਹਨਾਂ ਨੇ ਕਿਉਂ ਕਹਿ ਕੇ ਭੇਜਿਆ ਵੀ ਸਾਨੂੰ ਉਹਦੀ ਸ਼ਿਫਟਿੰਗ ਚਾਹੀਦੀ ਆ, ਸਾਨੂੰ ਉਹਦੀ ਰਿਹਾਈ ਨਹੀਂ ਚਾਹੀਦੀ, ਬਾਅਦ ਚ ਕਰਾ ਲਾਂਗੇ। ਸਾਡੇ ਸਾਹਮਣੇ ਗੱਲਾਂ ਹੋਈਆਂ ਨੇ ਇਹ।
ਹੁਣ ਅੱਜ ਦਾ ਅਗਲਾ ਕਦਮ ਕੀ ਹੋਊਗਾ ਜੀ ਤੁਹਾਡਾ ਜੀ?
ਅੱਜ ਤਾਂ ਇੱਥੇ ਉਹਨਾਂ ਨੇ ਬਿਠਾ ਦੇ ਪੰਜ ਵਜੇ ਤੱਕ ਜਿਹੜੇ ਲੋਕ ਆਗੂ ਆਏ ਨੇ ਉਹ ਆਪਦੇ ਬਲਬਲੇ ਕੱਢਣਗੇ।
ਮਤਲਬ ਫਿਰ ਆਪਣੇ ਫਿਰ ਵਾਪਸ ਚਲੇ ਜਾਓਗੇ ਜੀ ਫਿਰ?
ਵਾਪਸੀ ਜਾਣਾ, ਹੋਰ ਕੀ ਕਰਨਾ?
ਵੀ ਅੱਗੇ ਵਾਲਾ ਫਿਰ ਉਹ ਕੋਈ ਕੁਝ ਨਹੀਂ ਹੈ, ਦਿੱਲੀ ਜਾਣਾ ਜਾਂ ਆਪਾਂ ਅਰਦਾਸ ਕਰਨੀ ਹੈ, ਮੈਮੋਰੰਡਮ ਦੇਣਾ, ਖਤਮ।
ਸਾਡਾ ਤਾਂ ਮੋਰਚਾ, ਅਸੀਂ ਅਸੀਂ ਤਾਂ ਚੰਡੀਗੜ੍ਹ ਬੈਠੇ ਹਾਂ ਤਿੰਨ ਸਾਲਾਂ ਤੋਂ, ਅਸੀਂ ਤਾਂ ਉੱਥੇ ਬੈਠੇ ਹਾਂ। ਇਹਨਾਂ ਨੂੰ ਪੁੱਛ ਲਓ ਜੇ ਜਾਣਗੇ, ਜੇ ਅੰਬਾਲਾ ਵੀ ਚੱਲ ਜਾਣ।
ਜੇ ਇਹ ਜਾਂਦੇ ਬਾਬੇ ਵੀ ਤੁਸੀਂ ਫਿਰ ਨਾਲ ਜਾਓਗੇ ਇਹਨਾਂ ਦੇ ਜੀ?
ਨਹੀਂ, ਅਸੀਂ ਸਾਡੇ ਤਾਂ ਮੋਰਚੇ ਤੇ ਆ, ਅਸੀਂ ਤਾਂ ਮੋਰਚੇ ਤੇ ਬੈਠੇ ਹਾਂ, ਅਸੀਂ ਜਾਣਾ ਨਹੀਂ ਹੈਗਾ, ਇਹ ਜਾਣ।
ਮਤਲਬ ਤੁਸੀਂ ਆਪਣੀ ਮਰਜ਼ੀ ਨਾਲ ਅਗਲਾ ਕਦਮ ਆਪਣੀ ਮਰਜ਼ੀ ਨਾਲ ਚੁੱਕੋਗੇ।
ਅਸੀਂ ਤਾਂ ਹੁਣ ਮੋਰਚੇ ਤੇ ਬੈਠੇ ਹਾਂ, ਸਾਡਾ ਮੋਰਚਾ ਲੱਗਿਆ ਹੋਇਆ।
ਵੀ ਤੁਸੀਂ ਲੱਗਦਾ ਤੁਹਾਨੂੰ ਵੀ ਆਪਾਂ ਮੋਰਚਾ ਕਰਕੇ ਆਪਾਂ ਫਤਿਹ ਕਰ ਲਾਂਗੇ ਕੰਮ ਸਾਰਾ?
ਇਹਨਾਂ ਨੇ ਬਿਲਕੁਲ, ਕੱਲ ਅਸੀਂ ਸਾਰੇ ਇਕੱਠੇ ਹੋ ਕੇ ਦਿੱਲੀ ਵਗ ਜਾਈਏ, ਮਗਰੋਂ ਸਾਡਾ ਮੋਰਚਾ ਚੁੱਕਾ ਤਾਂ ਫੇਰ ਅਸੀਂ ਮੋਰਚਾ ਦਾ ਵੀ ਦੇਖਣਾਗਾ।
ਜਿਵੇਂ ਜਿਵੇਂ ਆਪਾਂ ਮੋਹਾਲੀ ਤੋਂ ਆਏ ਆ ਜਾਂ ਮੋਹਾਲੀ ਤੋਂ ਹੋਰ ਰਸਤਾ ਵੀ ਸੀਗਾ ਵੀ ਦਿੱਲੀ ਜਾਣ ਦਾ, ਤੁਸੀਂ ਉਸ ਰਸਤੇ ਨੂੰ ਜਾਏ, ਕਿਉਂ ਨਹੀਂ ਉਸ ਰਸਤੇ ਨੂੰ ਗਏ?
ਪਹਿਲਾਂ ਹੀ ਚੁਣਿਆ ਗਿਆ, ਪਹਿਲਾਂ ਹੀ ਚੁਣਿਆ ਗਿਆ।
ਵੀ ਇਸੇ ਰਸਤੇ ਨੂੰ ਜਾਣਾ।
ਠੀਕ ਹੈ।
ਧੰਨਵਾਦ।
ਇੱਕ ਹੋਰ ਲਾਸਟ ਸਵਾਲ, ਅੱਜ ਦੇ ਇਲੈਕਸ਼ਨ ਦੇ ਰਿਜ਼ਲਟ ਨੂੰ ਕਿਵੇਂ ਦੇਖਦੇ ਹੋ? ਤਰਨਤਾਰਨ ਸੀਟ ਦਾ ਰਿਜ਼ਲਟ ਆਇਆ।
ਇਹਦਾ ਜਿਹੜੀ ਸੱਤਾਧਾਰੀ ਧਿਰ ਹੁੰਦੀ ਆ, ਹੁਣ ਸਾਰਾ ਸਾਲ ਰਹਿ ਗਿਆ, ਲੋਕਾਂ ਨੇ ਕੰਮ ਕਰਾਉਣੇ ਹੁੰਦੇ ਤੇ ਵੋਟ ਪਾ ਕੇ ਉਹਨੂੰ ਜਿਤਾਤਾ, ਕੋਈ ਵੱਡੀ ਗੱਲ ਨਹੀਂ। ਇਹ ਸਤਾਈ ਦੇ ਪਤਾ ਲੱਗੂ ਵੀ ਅਹ, ਕਿਵੇਂ ਗੱਲ ਬਣਦੀ ਆ, ਸਤਾਈ ਤੇ ਲੋਕ ਦੱਸਣਗੇ।